ਫਾਰਮ ਟਰੈਕ 50 ਵਾਲਾ ਆ ਗਿਆ। ਇਹ ਕਿੰਨੇ ਮਾਡਲ ਹੈ ਜੀ?
ਇਹ ਬਾਈ 1996 ਮਾਡਲ ਹੈ।
96 ਮਾਡਲ ਆ।
ਪੰਜਾਬ ਦਾ ਨੰਬਰ ਹੈ।
ਹਾਂਜੀ।
ਫਸਟ ਪਾਰਟੀ ਟਰੈਕਟਰ ਹੈ। ਸਾਰੀਆਂ ਐਡੀਆਂ ਉਡੀਆਂ ਮਿਲਣਗੀਆਂ, ਚਿੱਪ ਵਾਲੀ ਆਰਸੀ ਇਹਦੀ।
ਫਸਟ ਪਾਰਟੀ। ਡਿਮਾਂਡ ਇਹਦੀ?
ਇੱਕ ਵੀਹ ਹੈ ਬਾਈ।
ਇਹਦਾ ਲੈਣ ਦੇਣ ਬਾਈ?
ਪੂਰੇ ਲੱਖ ਦਾ ਦੇ ਰਹੇ।
ਪੂਰੇ ਲੱਖ ਦਾ?
ਪੂਰੇ ਲੱਖ ਦਾ।
ਸਰ।
ਹਾਂ।
ਇਹ ਕਿੰਨੇ ਮਾਡਲ ਹੈ ਜੀ?
ਇਹ 98 ਮਾਡਲ ਆ ਬਾਈ।
98 ਮਾਡਲ ਹੈ।
ਹਾਂ, ਇਹ ਵੀ ਪੰਜਾਬ ਨੰਬਰ ਆ ਬਾਈ। ਟਾਇਰ ਚਾਰੇ ਹੈਗੇ 45 ਕੁ ਪੈਸੇ।
ਪੰਜਾਬ। ਇਹਦੀ ਡਿਮਾਂਡ ਜੀ?
1,22,000 ਰੁਪਇਆ ਬਾਈ।
ਇੱਕ ਬਾਈ।
ਹਾਂ ਬਾਈ।
ਇਹ ਕਿੰਨੇ ਦਾ ਬਣੂ?
ਇਹ ਦੇ ਰਹੇ ਆਪਾਂ 1,05,000 ਦਾ।
ਇੱਕ ਪੰਜ ਦਾ ਜੀ।
ਇੱਕ ਪੰਜ।
ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਪਹੁੰਚੇ ਹਾਂ Talwandi Sabo Tractor Mandi ਤੇ ਦੀਪ ਬਾਈ ਨਾਲ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਹੋ ਬਾਈ ਗੁਰਪ੍ਰੀਤ?
ਵਧੀਆ ਜੀ, ਤੁਸੀਂ ਦੱਸੋ ਜੀ।
ਬਹੁਤ ਵਧੀਆ ਬਾਈ।
ਕਿੰਨੇ ਕੁ ਰੇਟ ਤੋਂ ਸਟਾਰਟ ਹੋ ਜਾਂਦੇ ਟਰੈਕਟਰ ਆਪਣੇ ਕੋਲੇ ਜੀ?
ਟਰੈਕਟਰ ਬਾਈ ਆਪਣੇ ਕੋਲ ਹੋ ਜਾਂਦਾ ਲੱਖ ਰੁਪਏ ਤੋਂ ਸਟਾਰਟ ਹੋ ਜਾਂਦਾ।
ਠੀਕ ਹੈ ਜੀ, ਲੱਖ ਕੁ ਰੁਪਏ ਤੋਂ ਸਟਾਰਟ ਹੋ ਜਾਂਦੇ ਟਰੈਕਟਰ ਬਾਈ ਕੋਲੋਂ। ਤੇ ਪਿੰਡ ਕਿਹੜਾ ਜੀ ਆਪਣਾ?
ਪਿੰਡ ਰਾਪਰਾ ਬਾਈ, ਤਲਵੰਡੀ ਤੋਂ ਵੀ 19 ਕੁ ਵਾਟ ਹੈ, ਮਾਨਸਾ ਤੋਂ ਵੀ 19 ਕੁ ਵਾਟ ਹੈ।
ਠੀਕ ਹੈ ਜੀ, ਠੀਕ ਹੈ ਜੀ। ਤੇ ਵੀਡੀਓ ਸ਼ੁਰੂ ਕਰਦੇ ਹਾਂ ਫਾਰਮ ਟਰੈਕ 65 EPI ਤੋਂ।
ਹਾਂ ਬਾਈ, 8 ਮਾਡਲ ਆ ਬਾਈ।
ਕਿੰਨੇ ਮਾਡਲ ਹੈ ਜੀ ਇਹ? 8 ਮਾਡਲ ਹੈ, ਪਾਵਰ ਸਟੀਅਰਿੰਗ, ਡਬਲ ਡਿਸਟ੍ਰੀਬਿਊਟਰ ਜੀ।
ਹਾਂ, ਡਬਲ ਡਿਸਟ੍ਰੀਬਿਊਟਰ ਫੁੱਲ ਟੌਪ ਵਾਲਾ ਮਾਡਲ ਆ ਬਾਈ।
ਠੀਕ ਹੈ ਜੀ, ਕੱਲਾ 3 ਸਪੀਡ ਨਹੀਂ, ਬਾਕੀ ਸਾਰੇ ਫੀਚਰ।
ਬਾਕੀ ਸਾਰੇ ਫੰਕਸ਼ਨ ਆ ਯਾਰ, ਰੇਟ ਵੀ ਜਾਇਜ਼ ਆ ਇਹਦਾ।
ਠੀਕ ਹੈ ਜੀ। ਤੇ ਟਾਇਰਾਂ ਦੀ ਕੰਡੀਸ਼ਨ ਜੀ?
ਟਾਇਰ ਬਾਈ ਮਗਰਲੇ 60 ਪੈਸੇ ਆ, ਮੂਹਰਲੇ 80 ਪੈਸੇ ਆ।
16 ਦੇ ਟਾਇਰਾਂ 'ਚ ਆ।
16 ਟਾਇਰਾਂ 'ਚ ਗੁੱਡੀਆ ਦੇ ਟਾਇਰ ਆ ਪੂਰੇ ਚੰਗੇ।
ਠੀਕ ਹੈ ਜੀ।
ਬਾਕੀ ਟਰੈਕਟਰ ਇੰਜਨ ਗੇਅਰ ਦਾ ਬਹੁਤ ਚੰਗਾ, ਬਾਡੀ ਦਾ ਸ਼ੋਅ ਦਾ ਰੀਜਨ ਵਾਲਾ ਸਾਰਾ।
ਤੇ ਨੰਬਰ ਇਹਦਾ ਜੀ?
ਨੰਬਰ ਇਹਦਾ ਹਰਿਆਣਾ ਬਾਈ, ਆਈਡੀ ਊਡੀ ਪ੍ਰੂਫ ਸਾਰੇ ਮਿਲਣਗੇ।
ਠੀਕ ਹੈ ਜੀ, ਡਬਲ ਕਲੱਚ ਆ।
ਹਾਂ, 285 ਬਾਈ।
ਡਿਮਾਂਡ ਜੀ 8 ਮਾਡਲ ਦੀ? ਲੈਣ ਦੇਣ ਬਾਈ?
ਇਹ ਆਪਾਂ ਦੇ ਰਹੇ ਹਾਂ ਬਾਈ 2 2.5 ਲੱਖ ਰੁਪਇਆ ਟਰੈਕਟਰ ਦੇ ਰਹੇ
ਲੈ ਬਾਈ, 2.5 ਲੱਖ ਦਾ ਬਾਈ ਤੁਹਾਨੂੰ ਮਿਲ ਜੂਗਾ ਟਰੈਕਟਰ।
ਹਾਂ।
ਅੱਗੇ ਆ ਗਿਆ ਸਵਰਾਜ 744 ਸਿੰਗਲ ਸਟਾਰ।
ਹਾਂ ਹਾਂ,
ਇਹ ਪੰਜਾਬ ਨੰਬਰ ਆ। ਠੀਕ ਹੈ ਜੀ। ਇਹਦੇ ਟਾਇਰ ਟੂਰ ਬਾਈ?
ਇਹਦੇ ਟਾਇਰ ਬਾਈ ਪਿਛਲੇ 14 ਵਾਲੇ ਨਵੇਂ ਐ, ਮੂਹਰਲੇ 70 ਕੁ ਪੈਸੇ ਐ।
ਹਾਂਜੀ, ਠੀਕ ਹੈ ਜੀ। ਇੰਜਨ ਗੇਅਰ ਦਾ?
ਇੰਜਨ ਗੇਅਰ ਦਾ ਰੁਪਈਏ ਦਾ ਰੁਪਈਆ ਬਾਈ, ਬਾਹਰ ਪੰਪ ਵਾਲਾ।
ਬਾਹਰ ਪੰਪ ਵਾਲਾ। ਮਾਡਲ ਕਿੰਨੇ ਆ?
ਮਾਰ ਲੱਖ ਡਿਮਾਂਡ ਕਰਦੇ ਆ ਬਾਈ ਆਪਾਂ 2,65,000, 240 ਦਾ ਜੱਸ ਨੂੰ ਦੇ ਦੇ।
ਡਿਮਾਂਡ ਜੀ? ਲੈਣ ਦੇਣ ਬਾਈ? ਲੈ ਬਈ, 240 ਦਾ।
ਹਾਂ
ਸਾਹਮਣੇ ਫਾਰਮ ਟਰੈਕ 60 ਵਾਲਾ ਆ ਗਿਆ ਜੀ। ਤੇ ਇਹਦੇ ਫਰੰਟ ਵਾਲੇ ਟਾਇਰ ਤਾਂ ਨਵੇਂ ਆ ਜੀ, ਬਾਈਕ ਵਾਲੇ।
ਹਾਂ, ਪਿਛਲੇ ਟਾਇਰ ਵੀ ਬਾਈ 60 ਕੁ ਪੈਸੇ ਹੈਗੇ ਆ।
ਠੀਕ ਆ ਜੀ। ਇੰਜਨ ਗੇਅਰ ਦਾ ਬਈ?
ਹਾਂ, ਇੰਜਨ ਗੇਅਰ ਦਾ ਰੁਪਈਏ ਦਾ ਰੁਪਈਆ ਬਾਈ, 4 ਮਾਡਲ ਆ, ਡਬਲ ਕਲੱਚ ਹੈ।
ਠੀਕ ਆ ਜੀ। ਡਿਮਾਂਡ ਇਹਦੀ ਜੀ?
198 ਬਾਈ, ਡਬਲ ਕਲੱਚ।
ਡਬਲ ਕਲੱਚ, 198 ਡਿਮਾਂਡ ਆ। ਲੈਣ ਦੇਣ ਇਹਦਾ ਬਈ?
ਹਾਂ ਬਾਈ, 175 ਦਾ ਦੇ ਰਹੇ ਆ ਬਾਈ।
175।
ਹਾਂ,
ਠੀਕ ਆ ਜੀ। ਅੱਗੇ ਆ ਗਿਆ ਜੀ ਸਵਰਾਜ 855 2 ਸਟਾਰ ਡੀਲਕਸ ਮਾਡਲ ਚ ਆ ਗਿਆ ਜੀ।
ਚਾਰ ਮਾਡਲ ਦਿੰਦਾ ਨਹੀਂ ਕੋਈ। ਹਾਂ ਬਾਈ,
ਸਾਫ ਪਿਆ ਨਾ ਟਰੈਕਟਰ।
ਬਹੁਤ ਨਵਾਂ ਟਰੈਕਟਰ ਪਿਆ ਬਾਈ, ਬਹੁਤ ਜ਼ਿਆਦਾ ਨਵਾਂ।
ਤਿੰਨ ਮਾਡਲ ਹੈ ਜੀ।
ਤਿੰਨ ਮਾਡਲ ਹੈ, ਮੂਹਰਲੇ ਟਾਇਰ ਪੋਲੋ ਵਾਲੇ ਜਮਾ ਨਵੇਂ ਆ, ਪਿਛਲੇ ਗੁੱਡੀਆ ਦੇ ਹੈਗੇ 70 75 ਪੈਸੇ।
ਠੀਕ ਹੈ ਜੀ। ਡੈਕ ਡੁੱਕ ਨਾਲ ਹੀ ਬਈ?
ਸਾਰਾ ਨਾਲ ਬਾਈ।
ਠੀਕ ਹੈ ਜੀ। ਤੇ ਛੇ ਚਰੀ ਚ
ਛੇ ਚਰੀ ਬਾਈ,
ਇਹਦੀ ਡਿਮਾਂਡ ਜੀ?
ਇਹਦੀ 245 ਬਾਈ।
245।
ਹਾਂ, ਇਹ ਦੇ ਰਹੇ ਆਪਾਂ 2.25 ਲੱਖ ਦਾ, 2 ਲੱਖ 25।
ਇਹ ਕਿੰਨੇ ਕੁ ਦਾ ਬਣ ਜੂ ਜੀ? ਸਵਾ ਦੋ ਦਾ। ਠੀਕ ਹੈ ਜੀ। ਅੱਗੇ ਸਵਰਾਜ 735।
ਚੱਕਦਾ ਬਾਈ ਮਾਰ ਹੁੰਦਾ ਸਟਾਰਟ।
ਹਾਂ।
ਇਹ ਕਿੰਨੇ ਮਾਡਲ ਆ ਬਾਈ?
ਇਹ 735 6 ਮਾਡਲ ਆ ਬਾਈ।
35? 6 ਮਾਡਲ ਹੈ।
ਹਾਂ, ਡੀਲਕਸ ਹਿੱਸੇ ਚ ਆ ਗਿਆ ਬਾਈ ਇਹ। ਵੱਡਾ ਗੇਅਰ ਆ ਗਿਆ।
ਹਾਂਜੀ। ਠੀਕ ਆ ਜੀ।
ਬਾਹਰ ਪੰਪ ਵਾਲਾ ਆ ਗਿਆ।
ਫਰੰਟ ਵਾਲੇ ਟਾਇਰ ਨਵੇਂ, ਬੈਕ ਵਾਲੇ?
ਹਾਂ, ਮਗਰਲੇ 13 ਵਾਲਿਆਂ ਚ ਇਹ 60 65 ਟਾਇਰ ਹੋਣਗੇ 13 ਵਾਲੇ ਮਗਰ ਦੇ।
ਠੀਕ ਆ ਜੀ। 6 ਮਾਡਲ ਹੈ।
6 ਮਾਡਲ ਹੈ।
ਇਹ ਡਿਮਾਂਡ ਜੀ?
ਡਿਮਾਂਡ ਬਾਈ ਕਰਦੇ ਆਪਾਂ 1 ਲੱਖ ਤੇ 75,000 ਰੁਪਇਆ।
ਇਹ ਕਿੰਨੇ ਕੁ ਦਾ ਬਣੂ ਜੀ?
160 ਦਾ ਦੇ ਦੇ।
1.60 ਦਾ ਹੈ।
ਹਾਂ।
ਠੀਕ ਹੈ ਜੀ। ਅੱਗੇ ਫਾਰਮ ਟਰੈਕ ਆ ਗਿਆ ਜੀ 45 ਵਾਲਾ।
ਹਾਂ ਬਾਈ।
ਇਹ ਸਿੰਗਲ ਕਲੱਚ ਆ ਬਾਈ?
ਇਹ ਡਬਲ ਬਾਈ।
ਡਬਲ ਕਲੱਚ ਆ ਬਾਈ।
ਹਾਂ।
2000 ਪੂਰਾ ਮਾਡਲ ਆ।
ਹਾਂ ਬਾਈ।
ਠੀਕ ਆ ਜੀ। ਇਹਦਾ ਨੰਬਰ ਆ ਗਿਆ ਜੀ ਸੰਗਰੂਰ ਦਾ।
ਹਾਂ, ਸੰਗਰੂਰ ਨੰਬਰ ਆ ਗਿਆ ਬਾਈ, ਡਬਲ ਕਲੱਚ ਚ ਆ ਗਿਆ, ਸਾਰਾ ਟਰੈਕਟਰ ਹੀ ਜੈਨੂਅਨ ਹੈ।
ਨਾਲ ਦੀ ਹੈ ਮਗਰਾਟ ਵੀ?
ਸਾਰੇ ਨਾਲ ਦੇ ਬਾਈ।
ਠੀਕ ਆ। ਟਾਇਰ ਟੂਰ ਬਾਈ?
ਟਾਇਰ ਟੂਰ ਵੀ ਬਾਈ ਮਤਲਬ ਪਏ ਆ 45 ਪੈਸੇ ਵਾਂਗੂ।
ਠੀਕ ਆ ਜੀ।
ਹਾਂ, ਚੰਗਾ ਟਰੈਕਟਰ ਆ ਬਾਈ ਥੋੜੇ ਰੁਪਈਆਂ ਚ।
ਚੰਗਾ ਟਰੈਕਟਰ ਆ, ਵਧੀਆ। ਡਿਮਾਂਡ ਇਹਦੀ?
ਡਿਮਾਂਡ ਬਾਈ ਆਪਾਂ ਇਹਦੀ 1.65 ਕਰਦੇ ਆ।
ਇਹਦਾ ਲੈਣ ਦੇਣ ਬਾਈ?
ਇਹ ਆਪਾਂ ਦੇ ਦਾਂਗੇ 1 ਲੱਖ ਤੇ 40,000 ਦਾ।
1.40 ਦਾ ਜੀ।
ਹਾਂ।
ਠੀਕ ਆ ਜੀ। ਅੱਗੇ ਫਾਰਮ ਟਰੈਕ 50 ਵਾਲਾ ਆ ਗਿਆ। ਇਹ ਕਿੰਨੇ ਮਾਡਲ ਹੈ ਜੀ?
ਇਹ ਬਾਈ 1996 ਮਾਡਲ ਹੈ।
96 ਮਾਡਲ ਆ।
ਪੰਜਾਬ ਦਾ ਨੰਬਰ ਹੈ।
ਹਾਂਜੀ।
ਫਸਟ ਪਾਰਟੀ ਟਰੈਕਟਰ ਹੈ। ਸਾਰੀਆਂ ਐਡੀਆਂ ਊਡੀਆਂ ਮਿਲਣਗੀਆਂ, ਚਿੱਪ ਵਾਲੀ ਆਰਸੀ ਇਹਦੀ।
ਫਸਟ ਪਾਰਟੀ। ਠੀਕ ਆ ਜੀ।
ਤੇ ਸਾਰੇ ਜੈਨੂਅਨ ਹੈ।
ਟਾਇਰ ਟੂਰ ਇਹਦੇ ਵੀ ਟਾਇਰਾਂ ਕੰਨੀ ਮਾਰ ਖਾਂਦਾ ਨਾ।
ਹਾਂ। ਟਾਇਰ ਬਾਈ ਟਾਇਰ 40 45 ਪੈਸੇ ਹੈ।
ਠੀਕ ਆ, ਉਹ ਜਿਹਾ ਰੇਟ ਘੱਟ ਮਿਲ।
ਉਹ ਜਿਹਾ ਰੇਟ ਘੱਟ ਹੈ।
ਠੀਕ ਆ ਜੀ।
ਬਾਕੀ ਟਰੈਕਟਰ ਇੰਜਨ ਗੇਅਰ ਦਾ ਬਹੁਤ ਜ਼ਿਆਦਾ ਚੰਗਾ ਹੈ।
ਨਾਲ ਦੀ ਹੈ ਸਾਰਾ ਕੁਝ।
ਸਾਰਾ ਨਾਲ ਦਾ ਹੈ।
96 ਮਾਡਲ ਆ ਬਾਈ, ਚਿੱਪ ਵਾਲੀ ਕਾਪੀ ਹੈ।
ਹਾਂ।
ਡਿਮਾਂਡ ਇਹਦੀ?
ਇੱਕ ਵੀਹ ਹੈ ਬਾਈ।
ਇਹਦਾ ਲੈਣ ਦੇਣ ਬਾਈ?
ਪੂਰੇ ਲੱਖ ਦਾ ਦੇ ਦੇ।
ਪੂਰੇ ਲੱਖ ਦਾ।
ਪੂਰੇ ਲੱਖ ਦਾ।
ਲੈ ਵੀ, ਜਿਵੇਂ ਤੁਹਾਨੂੰ ਕਿਹਾ ਸੀ ਲੱਖ ਤੋਂ ਟਰੈਕਟਰ ਸ਼ੁਰੂ ਹੋ ਜਾਂਦਾ ਨਾ, ਆਹ ਟਰੈਕਟਰ ਲੱਖ ਵਾਲਾ ਹੈ।
ਹਾਂ।
ਅੱਗੇ ਆ ਗਿਆ ਜੀ ਐਸਆਰ।
ਹਾਂ।
ਇਹ ਕਿੰਨੇ ਮਾਡਲ ਹੈ ਜੀ?
ਇਹ 98 ਮਾਡਲ ਆ ਬਾਈ।
98 ਮਾਡਲ ਹੈ।
ਹਾਂ, ਇਹ ਵੀ ਪੰਜਾਬ ਨੰਬਰ ਆ ਬਾਈ। ਟਾਇਰ ਚਾਰੇ ਹੈਗੇ 45 ਕੁ ਪੈਸੇ।
ਪੰਜਾਬ। ਠੀਕ ਆ ਜੀ।
ਇੰਜਨ ਗੇਅਰ ਦਾ ਪੂਰਾ ਚੰਗਾ ਟਰੈਕਟਰ ਹੈ।
ਠੀਕ ਆ ਜੀ। ਤੇ ਸੈਲਫ ਸਟਾਰਟ ਆ ਬਾਈ?
ਹਾਂ, ਸੈਲਫ ਸਟਾਰਟ ਬਾਈ।
ਠੀਕ ਆ। ਇਹਦੀ ਡਿਮਾਂਡ ਜੀ?
1,22,000 ਰੁਪਇਆ ਬਾਈ।
ਇੱਕ ਬਾਈ।
ਹਾਂ ਬਾਈ।
ਇਹ ਕਿੰਨੇ ਦਾ ਬਣੂ?
ਇਹ ਦੇ ਰਹੇ ਆਪਾਂ 1 ਲੱਖ ਤੇ 5000 ਦਾ।
ਇੱਕ ਪੰਜ ਦਾ।
ਇੱਕ ਪੰਜ ਦਾ।
ਠੀਕ ਆ ਜੀ। ਅੱਗੇ ਆ ਗਿਆ ਜੀ ਮਹਿੰਦਰਾ 265 DI, ਇੱਕ ਮਾਡਲ ਆ ਨਾ ਬਈ?
ਹਾਂਜੀ ਬਾਈ।
ਠੀਕ ਆ ਜੀ। ਇਹਦੇ ਟਾਇਰ ਫਰੰਟ ਵਾਲੇ ਨਵੇਂ ਆ।
ਹਾਂ, ਪਿਛਲੇ 45 ਕੁ ਪੈਸੇ ਆ ਬਾਈ 13 ਦੇ।
ਠੀਕ ਆ ਜੀ। ਇਹਦਾ ਵੀ ਨੰਬਰ?
ਨੰਬਰ ਇਹਦਾ ਹਰਿਆਣੇ ਦਾ ਬਾਈ।
ਠੀਕ ਆ ਜੀ।
ਇੰਜਨ ਗੇਅਰ ਦਾ ਟਰੈਕਟਰ ਬਹੁਤ ਵਧੀਆ ਹੈ।
ਪੂਰਾ ਗਰੰਟੀ ਆ?
ਹਾਂ, ਪੂਰੀ ਗਾਰੰਟੀ ਹੈ ਬਾਈ ਇੰਜਨ ਗੇਅਰ ਦੀ।
ਠੀਕ ਆ ਜੀ। ਇਹਦੀ ਇੱਕ ਮਾਡਲ ਦੀ ਡਿਮਾਂਡ ਰਹੂ ਜੀ?
1 ਲੱਖ ਤੇ 55,000 ਰੁਪਇਆ ਬਾਈ।
ਠੀਕ ਆ ਜੀ। ਇਹ ਕਿੰਨੇ ਕੁ ਦਾ ਬਣ ਜੂ ਜੀ?
ਇਹ 35,000 ਦੇ ਰਹੇ ਆ ਬਾਈ ਆਪਾਂ 1 ਲੱਖ।
1,35,000 ਦਾ ਬਈ ਆਹ ਟਰੈਕਟਰ ਤੁਹਾਨੂੰ ਮਿਲ ਜੂਗਾ।
ਹਾਂ ਬਾਈ।
ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
ਫੋਨ ਨੰਬਰ ਬਾਈ ਆਪਣਾ ਹੈਗਾ 97815 31564।
ਹਾਂਜੀ। ਠੀਕ ਆ ਜੀ। ਸਕਰੀਨ ਤੇ ਬਈ ਬਾਈ ਦਾ ਨੰਬਰ ਚੱਲੀ ਜਾਂਦਾ, ਕੋਈ ਵੀ ਟਰੈਕਟਰ ਖਰੀਦਣਾ ਕੰਟੈਕਟ ਕਰ ਲਿਓ। ਲੋਨ ਹੋਣਾ ਨਹੀਂ ਨਾ ਬਾਈ?
ਹਾਂ, ਲੋਨ ਨਹੀਂ ਹੋਣਾ ਬਾਈ।
ਸਾਰੇ ਟਰੈਕਟਰਾਂ ਤੇ ਨਹੀਂ ਲੋਨ ਹੋਣਾ ਬਈ, ਪੁਰਾਣਾ ਟਰੈਕਟਰ ਤੁਹਾਡਾ ਕੱਟਿਆ ਜਾਊ। ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਕਰ ਦਿਓ ਜੀ। ਧੰਨਵਾਦ।